ਮੈਂ ਉਹਨੇ ਪਰਿਵਾਰ ਤੇ ਥੋੜੀ ਗਿਆ ਹੁੰਦਾ ਉਹ ਇੱਕ ਅਧਰ ਰਾਜਾ ਵਿੱਚੋਂ ਚੰਗਾ ਵੀ ਨਿਕਲਿਆ ਹੁੰਦਾ ਇੱਕ ਅਦੀ ਪੀੜੀ ਮੈਂ ਤਾਂ ਉਹਨਾਂ ਤੇ ਗਿਆ ਜਿਹੜੇ ਹਾਈਵੇ ਤੇ ਲਾ ਕੇ ਲੁੱਟਦੇ ਹੁੰਦੇ ਸੀ ਦੱਸ ਦੇਣ ਮੈਡਮ ਕਹਿੰਦੇ ଥିke ਝੰਡਾ ਲਹਿਰਾ ਰਿਹਾ ਹੈ ਅਹਿਮਦ ਸ਼ਾਹ ਅਫਗਾਨੀ ਦਾ ਮੋਤੀ ਬਾਗ ਪੈਲੇਸ ਤੇ ਵਿੱਚ ਮੈਂ ਇੰਨਾ ਕਹਿਣਾ ਚਾਹੁੰਦੀ ਆ ਮਾਨ ਸਾਹਿਬ ਫੈਕਟ ਆਪਣੇ ਦੇਖ ਲਿਆ ਕਰੋ ਕੋਈ ਉੱਥੇ ਝੰਡਾ ਹੈ ਨਹੀਂ ਝੰਡਾ ਹੈ ਉਹ ਵੀ ਜਿਹੜਾ ਨਿਸ਼ਾਨ ਸਾਹਿਬ 10ਵੇਂ ਬਾਦਸ਼ਾਹ ਦਾ ਸੀ ਜਿਹੜਾ ਉਹਨਾਂ ਨੇ ਆਪ ਭੇਜਿਆ ਇੱਕ ਹੁਕਮਨਾਮਾ ਲਿਖ ਕੇ ਤੇਰਾ ਕਰ ਮੇਰਾ ਅਸਹਿ ਉਹ ਨਿਸ਼ਾਨ ਸਾਹਿਬ ਜ਼ਰੂਰ ਹੈਗਾ ਸਭ ਤੋਂ ਉੱਪਰ ਮੋਤੀ ਬਾਗ ਦੇ ਗੁਰਦੁਆਰੇ ਦੇ ਵਿੱਚ ਮੈਂ ਕੋਈ 10 ਦਿਨੋਂ ਮੈਂ ਮੈਂ ਤੁਹਾਨੂੰ ਮੈਂ ਉਹਨੂੰ ਦਿਖਾ ਦੂੰਗਾ ਮੈਂ ਕੋਈ ਉਹੀ ਹਵਾ ਥੋੜੀ ਛੱਟੇ ਵੀ ਹੈਗੇ ਸੀਗੇ ਹੈਗੇ ਸੀ ਹਾਲਾ ਸਿੰਘ ਜੀ ਤੇ ਉਹਨਾਂ ਨੇ ਆਪਨੀ ਲੈਸ ਰਾਜ ਕਹਿੰਦੇ ਮੇਰੇ ਮੁੰਡੇ ਨੂੰ ਬਣਾ ਦੇ ਮੇਰੀ ਉਮਰ ਹੋ ਗਈ ਪੁੱਤ ਹੋ ਗਿਆ ਸ਼ੁਰੂ ਹੋਇਆ ਸੀ ਤਾਂ ਫਿਰ ਜਿਹੜੇ ਸ਼ੀਸ਼ਮਹਿਲ ਹੈ ਸ਼ੀਸ਼ਮਹਿਲ ਚ ਅ ਅਲਿਸਬਥ 1 ਅਲਿਸਬਥ 2 ਉਹਨਾਂ ਦੇ ਬਹੁਤ ਲੱਗੇ ਹੋਏ ਨੇ ਜੀ ਉਹ ਕੌਣ ਸੀ ਜੀ ਫਿਰ ਉਹਨਾਂ ਅੰਗਰੇਜ਼ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਭਗ ਸਿੰਘ ਹੋਰੀ ਮਰੀ ਜਾਂਦੇ ਸੀ ਉਹ ਉਹਨਾਂ ਕੋਲ ਡਿਨਰ ਕਰਦੇ ਅੱਜ ਵੀ ਉਹਨਾਂ ਦੇ ਫੰਕਸ਼ਨ ਜਾਂਦੇ ਆ ਜੀ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ ਜੋ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ ਜੋ ਕਾਲੀਆਂ ਦਾ ਰਾਜ ਆ ਗਿਆ ਕਾਲੀਆਂ ਨਾਲ ਸੀ ਅਜਕਲ ਭਾਈ ਪਗਾਰੇ ਜੀ ਪਾਜਪਨ ਆੜ ਲੋਕਾਂ ਨਾਲ ਤਾਂ ਕਿ ਦੇਖੇ ਨਹੀਂ ਮੈਂ ਸੇਵਾ ਸਿੰਘ ਠਿਕਰੀ ਵਾਲੇ ਦੀ ਜਿਹੜੀ ਫਾਂਸੀ ਸੀ ਪਰ ਜਾ ਮੰਡਲ ਦੇ ਸ਼ੀਸ਼ ਦੇ ਸਭ ਤੋਂ ਵੱਡੇ ਉਹ ਫਾਂਸੀ ਦੇ ਫਾਂਸੀ ਦੇਣ ਤੇ ਸਾਈਨ ਇਹਨਾਂ ਦੇ ਪੁਰਖਿਆਂ ਦੇ ਹੋਏ ਹੋਏ ਨੇ ਬਈਆਂ ਫਾਂਸੀ ਇਹਨਾਂ ਨੇ ਆਪ ਦੀ ਜੇਲ੍ਹ ਜੀ ਦਿੱਤੀ ਸੀ ਆਪ ਹੀ ਸਾਈਨ ਕਰਕੇ ਨਾਲੇ ਤਾਂ ਉਦੋਂ ਫਾਂਸੀ ਦੇਤੀ ਨਾਲੇ ਹੁਣ 18 ਜਨਵਰੀ ਨੂੰ ਉਹਨੂੰ ਹੀ ਵਰਸੀ ਹੁੰਦੀ ਨਾਲ ਠਿਕਰੀ ਵਾਲੇ ਜਾ ਕੇ ਉੱਥੇ ਸ਼ਰ ਸ਼ਰਧਾਂਜਲੀ ਦੇਣ ਚਲੇ ਜਾਂਦੇ ਨੇ ਆਪ ਹੀ ਜੱਜ ਆਪ ਹੀ ਮੁਜਰਮ ਆਪ ਹੀ ਵਕੀਲ ਜੀਦਾ ਵੀ ਨਾਮ ਆਊਗਾ ਜੀ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਚ ਅਸੀਂ ਕੋਈ ਕੋਈ ਨਹੀਂ ਦੇਖਦੇ ਇਹ ਕੀ ਹੈ ਇਹ ਕੌਣ ਹੈ ਇਹਦਾ ਉਹਦਾ ਕੀ ਹੈ ਹਸਤਾਨੂ ਕਿਤੇ ਵੀ ਉਹਦਾ ਨਾਮ ਆਉਂਦਾ ਚਾਹੇ ਉਹਨੇ ਕਿਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਕੋਰੀਅਰ ਬਣ ਕੇ ਕੋਈ ਸਮਾਨ ਪਹੁੰਚਾਇਆ ਹੋਵੇ ਅਸੀਂ ਉਹਨੂੰ ਵੀ ਉਹਨਾਂ ਸੇਮ ਦੋਸ਼ੀ ਮਨਾਗੇ ਸਾਰਾ ਜੀ ਬਿਜ਼ਨਸ ਸਾਰਾ ਕਰ ਰਹੀ ਹੈ ਸਾਰਾ ਐਸਾ ਮਾਹੌਲ ਚੱਲ ਰਿਹਾ ਨੇ ਜਾਂਚ ਚੱਲ ਰਹੀ ਹੈ ਬਹੁਤ ਹਰ ਰੋਜ਼ ਸਾਨੂੰ ਨਵੇਂ ਸਬੂਤ ਮਿਲ ਰਹੇ ਨੇ ਹਾਂ ਜੀ ਅਜੇ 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 ਕਰ ਰਹੇ ਆ ਜੀ ਮੈਂ ਦੱਸ ਦਾਂਗੇ ਜੀ ਕਦੇ ਪ੍ਰਧਾਨ ਮੰਤਰੀ ਨੂੰ ਪੁੱਛ ਲਓ ਉਹਨਾਂ ਲਈ ਕਿੰਨੇ ਇਕੱਠੇ ਹੋਏ ਨੇ ਦੱਸ ਦਾਂਗੇ ਜੀ ਸਾਰਾ ਕੋਈ ਦੱਸ ਕੇ ਕਰਾਂਗੇ ਜੀ ਹਾਂ ਹਰ ਰੋਜ਼ ਤਾਂ ਮੈਂ ਦੇਖੋ ਡਾਟਾ ਦੇ ਨਹੀਂ ਸਕਦਾ ਪਰ ਦੱਸਾਂਗੇ ਅਸੀਂ ਦੱਸਦੇ ਨੇ ਹੁੰਨੇ ਆ ਉਹ ਉਹ ਨਹੀਂ ਦੱਸਦੇ ਉਹ ਤਾਂ ਕਹਿੰਦੇ ਜੀ ਹਿੱਤੇ ਤਾਂ ਆਰਟੀਆ ਚਾਉਂਦਾ ਹੀ ਨਹੀਂ ਤੇ ਨਾ ਹੀ ਉਹ ਕਦੇ ਪ੍ਰੈਸ ਕਾਨਫਰੰਸ ਕਰਦੇ ਕੱਲ ਵੀ ਉਹਨਾਂ ਨੇ 11ਵੀਂ ਵਾਰ ਦੇਸ਼ ਨੂੰ ਸਮੋਦਨ ਕੀਤਾ ਜਦੋਂ ਦੇਸ਼ ਨੂੰ ਸਮੋਦਨ ਕਰਨਗੇ ਲੋਕ ਡਰ ਜਾਂਦੇ ਨੇ ਵੀ ਕੋਈ ਨਾ ਕੋਈ ਪੰਗਾ ਪਾਉਣਾ ਮਾ ਠੀਕ ਹੈ ਨਾ ਉਹ ਕਦੇ ਪ੍ਰੈਸ ਕਾਨਫਰੰਸ ਨਹੀਂ ਕਰਦੇ ਕਿਤੇ ਪੱਤਰਕਾਰਾਂ ਦੇ ਜਵਾਬ ਨਹੀਂ ਦਿੰਦੇ 11 ਸਾਲ ਹੋ ਗਏ ਜੀ ਇੱਕ ਪ੍ਰੈਸ ਕਾਨਫਰੰਸ ਨਹੀਂ ਹੋਈ ਸਿੰਗਲ ਠੀਕ ਹੈ ਨਾ ਆਪਾਂ ਇੱਥੇ ਆਹ ਹਫਤੇ ਚੌਥੀ ਆਪਣੀ ਸੋ ਅਸੀਂ ਜੇ ਕੋਈ ਕਿਸੇ ਗੱਲੋਂ ਕਾਣੇ ਹੋਵਾਂਗੇ ਵੇਰਾ ਸੀ ਪ੍ਰੈਸ ਤੋਂ ਭਜਾਂਗੇ ਵੀ ਕਾਹ ਨੂੰ ਛੱਡ ਬਰੇ ਸਵਾਲ ਆ ਕਰਨਗੇ ਜਿੰਨੇ ਜਿਹੜੇ ਤੁਹਾਡੇ ਸਵਾਲ ਨਹੀਂ ਮੁੱਕਦੇ ਮੈਂ ਮੈਂ ਇੱਥੋਂ ਜਾਂਦਾ ਨਹੀਂ ਕਿਦਾ ਜਦੋਂ ਤੁਸੀਂ ਕਹਿੰਦੇ ਨੇ ਵੀ ਬਸ ਸਾਡਾ ਤਾਂ ਨਿਪਟ ਗਿਆ ਜੀ ਅੱਜ ਦਾ ਕੰਮ ਹੈਗਾ ਚਲ ਠੀਕ ਹੈ ਕੱਲ ਨੂੰ ਕਰ ਲੈ ਆ ਜੂਗਾ ਪਰਸੋਂ ਨੂੰ ਆਜੂ ਸੋ ਅਸੀਂ ਸੱਚੇ ਦਿਲੋਂ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਹਾਂ ਔਰ ਹਰ ਚੀਜ਼ ਲੋਕਾਂ ਨੂੰ ਦੱਸਾਂਗੇ ਆਹੀ ਪਾਰਦਰਸ਼ਤਾ ਲਿਆਉਣ ਵਾਸਤੇ ਅਸੀਂ ਰਾਜਨੀਤੀ 'ਚ ਅਰਵਿੰਦ ਕੇਜਰੀਵਾਲ ਜੀ ਕਹਿੰਦੇ ਸੀ ਕਿ ਰਾਜਨੀਤੀ ਕਰਨੀ ਹੈ ਇਹ ਰਾਜਨੀਤੀ ਸਿਖਾਉਣ ਆਈ ਤੋ ਸਿਖਾ ਵੀ ਦਿੱਤੀ ਸਿੱਖ ਵੀ ਰਹਿਣੇ ਚੰਗਾ ਸਿੱਖ ਰਹੇ ਨੇ ਸਾਰੇ ਠੀਕ ਹੈ ਨਾ ਹੁਣ ਤੁਸੀਂ ਦੱਸੋ ਮੈਨੂੰ ਸਮਝ ਨਹੀਂ ਆਉਂਦੀ ਉਹ ਕਹਿੰਦੇ ਨਾ ਕਿ ਚੋਰ ਦੀ ਦਾੜੀ 'ਚ ਤਿੰਕਾ ਹੁੰਦਾ ਹੈ ਜਾਂ ਇਹ ਕਹਿ ਲੋ ਕਿ ਚੋਰ ਦੇ ਦਿਲ 'ਚ ਪਾਲਾ ਹੁੰਦਾ ਲੈ ਇੱਕਦੋ ਐਵੇਂ ਹੀ ਭੱਜ ਗਏ ਅੰਡਰਗਰਾਊਂਡ ਹੋ ਕੇ ਕਹਿੰਦੇ ਸਾਨੂੰ ਫੜਨਗੇ ਸਾਡੇ ਅਸੀਂ ਕੋਈ ਕੁਝ ਕੀਤਾ ਹੀ ਨਹੀਂ ਕੁਝ ਪਹਿਲੀ ਭੱਜ ਗਏ ਉਹ ਕਹਿੰਦੇ ਫੜਨਗੇ ਹੰਤਾ ਹੈ ਕਿਤੇ ਕੀ ਹੋ ਗਿਆ ਮੈਨੂੰ ਸਮਝ ਨਹੀਂ ਆਉਂਦੀ ਇਹ ਡਰ ਹੈ ਉਹਦਾ ਕਿਉਂਕਿ ਉਹਨੂੰ ਉਹ ਮੈਂ ਹੁੰਦਾ ਤੂੰ ਜਿਹੜਾ ਕੋਈ ਜਿਹੜਾ ਜਿਸਨੇ ਕੋਈ ਕੁਝ ਕੀਤਾ ਹੋਵੇ ਨਾ ਦਿਲ ਚ ਕੋਈ ਖੋਟ ਹੋਵੇ ਉਹਨੇ ਕੁਝ ਗਲਤ ਕੰਮ ਕੀਤਾ ਹੋਵੇ ਐਂਬੂਲੈਂਸ ਵੀ ਲੱਗੇ ਉਹਨੂੰ ਐ ਲੱਗਦਾ ਲੈ ਵੀ ਪੁਲਿਸ ਪੈ ਗਈ ਮੇਰੀ ਹੈ ਡਾਰੇ ਕੋਈ ਗੱਲ ਹਿਮਨ ਨੇਚਰ ਹੈ ਠੀਕ ਹੈ ਨਾ ਸੋ ਫਿਲਹਾਲ ਸਾਡਾ ਕੋਈ ਇਦਾਂ ਦਾ ਨਹੀਂ ਜਿੱਦਾਂ ਹੋਇਆ ਉਹਦੇ ਫਿਰ ਦੱਸ ਕੇ ਦੋੜੀ ਆਉਨੇ ਆ ਸੀ ਫਿਰ ਅਸੀਂ ਤਾਂ ਕਾਗਜ਼ ਲੈ ਕੇ ਜਾਣੇ ਆ ਫਿਰ ਨਹੀਂ ਉਹ ਤਾਂ ਉਹਨੇ ਮੇਰੇ ਖਿਆਲ ਚ ਟਵੀਟ ਵੀ ਕੀਤਾ ਹੈ ਨੇ ਚਲੋ ਆਪਦੀ پارٹی ਚ ਹੌਸਲੇ ਹੌਸਲੇ ਦੇਣਗੇ ਹੋਰ ਕੀ ਆ ਨਾ ਕੋਈ ਹੁਣ ਇੱਕ ਦੂਜੇ ਨੂੰ ਹੌਸਲੇ ਹੀ ਦੇ ਲੈਣ ਵੀ ਚੱਲ ਕੋਈ ਨਹੀਂ ਮੇਰੇ ਤੇ ਵੀ ਚੱਲਦੀ ਐਨਕੁਆਰੀ ਭਰਾਵਾ ਕੀ ਕਰੀਏ ਹੁਣ ਉਦੋਂ ਕਾਰ ਬੈਠੇ ਕੰਮ ਇਹ ਗੱਲ ਤੋਂ ਕੰਮ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ ਨੇ ਤਾਂ ਸੋ ਅਸੀਂ ਕੋਈ ਬਿਨਾ ਸਬੂਤਾ ਤੋਂ ਜਾਂ ਬਿਨਾ ਉਸ ਤੋਂ ਤੱਥਾਂ ਤੋਂ ਨਹੀਂ ਕੰਮ ਕਰਦੇ ਜੀ ਤੇ ਜਿਸ ਦਿਨ ਕੋਈ ਨਾਲੇ ਮੇਰਾ ਤਾਂ ਉੱਚ ਕੋਈ ਹੱਥ ਨਹੀਂ ਮੈਂ ਥੋੜੀ ਭੇਜਦਾ ਤੇ ਕੋਈ ਬਦਲਾ ਖੋਰੀ ਥੋੜੀ ਐ ਇਹ ਤਾਂ ਜਿਹੜਾ ਗਲਤ ਕੰਮ ਕਰੂਗਾ ਚਾਹੇ ਉਹ ਜਿਹੜੇ ਮਰਜ਼ੀ ਉਹਦੇ ਤੇ ਐ ਉਹ ਤਾਂ ਫਿਰ ਕਾਨੂੰਨ ਦੇ ਸਕੰਜੇ ਤੇ ਇੱਕ ਨਾ ਇੱਕ ਦਿਨ ਤਾਂ ਆ ਹੀ ਜਾਊਗਾ ਦੋ ਦਿਨ ਭੱਜ ਲੂਗਾ ਤਿੰਨ ਦਿਨ ਭੱਜ ਲੂਗਾ ਕਿਤੇ ਨਾ ਕਿਤੇ ਤਾਂ ਫਿਰ ਆ ਹੀ ਜਾਊਗਾ ਜਿਹੜੀ ਖਰਾਬ ਹੋ ਗਈ ਜੀ ਇਸ ਤਾਂ ਉੱਤੇ ਅਸੀਂ ਇੱਕ ਕਿਆਰੇ ਨੂੰ ਵੀ ਯੂਨਿਟ ਮੰਨਾਂਗੇ ਜੀ ਤੁਸੀਂ ਏਕੜਾਂ ਦੀ ਗੱਲ ਕਰਦੇ ਹੋ ਕਈਆਂ ਕੋਲੇ ਬਿੱਗਾ ਵੀ ਗਈ ਹੈ ਤੇ ਫਿਰ ਉਹ ਕਿੱਧਰ ਜਾਣਗੇ ਜਾ ਪੰਜੇ ਕਰਤੇ ਤੇ ਵੱਧ ਵੀ ਹੈ ਤਾਂ ਫਿਰ ਫਸਲ ਤਾਂ ਫਸਲ ਹੈ ਨਾ ਠੀਕ ਹੈ ਨਾ ਜੇ ਕਿਸੇ ਨੇ 10 ਕਿਲੇ ਠੇਕੇ ਤੇ ਲੈ ਲਏ ਜੀ ਤਾਂ ਮੈਨੂੰ ਪੰਜ ਦੇ ਮਿਲਣਗੇ ਪੰਜ ਦੇ ਨਹੀਂ ਮਿਲਣਗੇ ਉਸ ਇਸ ਮਾਮਲੇ ਚ ਤਾਂ ਅਸੀਂ ਕਿਉਂਕਿ ਆਪ ਥੱਲੋਂ ਆਏ ਹੋਏ ਆ ਸਾਨੂੰ ਪਤਾ ਹੈ ਅਸੀਂ ਜ਼ਮੀਨ ਠੇਕੇ ਤੇ ਵੀ ਲੈਂਦੇ ਰਿਹਾ ਸੀ ਠੇਕੇ ਦੇ ਦਿੰਦੇ ਵੀ ਰਹੇ ਆ ਤਾਂ ਸਾਨੂੰ ਇਸ ਗੱਲ ਦਾ ਪਤਾ ਹੈ ਕਿ ਇੱਕ ਫਸਲ ਬਚਦੀ ਹੈ ਨਾ ਠੇਕਾ ਹੀ ਇੰਨਾ ਜ਼ਿਆਦਾ ਹੋ ਗਿਆ ਜੀ ਇੱਕ ਫਸਲ ਬਸਾ ਬਚਦੀ ਹੈ ਇੱਕ ਫਸਲ ਜਾਂਦੀ ਹੈ ਠੇਕੇ ਚ ਇੱਕ ਫਸਲ ਬਚਦੀ ਹੈ ਆਪਦੀ ਦਿਹਾੜੀ ਗਿਣਦਾ ਨਹੀਂ ਜ਼ਿਮੀਦਾਰ ਆਪਣੂ ਮਜ਼ਦੂਰਾਂ ਨੂੰ ਵੀ ਦੇਣਾ ਕਿਉਂਕਿ ਜੇ ਉਹ ਫਸਲ ਨਾ ਮਰਦੀ ਤਾਂ ਉਹ ਜਿਨ੍ਹਾਂ ਨੇ ਉਸ ਫਸਲ ਤੇ ਦਿਹਾੜੀਆਂ ਕਰਕੇ ਆਪਣਾ ਪਰਿਵਾਰ ਪਾਲਣਾ ਸੀ ਉਹ ਵੀ ਤਾਂ ਉਹਨਾਂ ਦਾ ਵੀ ਤਾਂ ਨੁਕਸਾਨ ਹੋ ਗਿਆ ਇਨਡਾਇਰੈਕਟਲੀ ਭਰਜ ਕਰ ਲਓ 5 ਕਿੱਲੇ ਮੈਂ ਅਸੀਂ ਇੱਕ ਦਿਨ ਦੇ ਵਿੱਚ ਨਰਮਾ ਚੁਗਣਾ ਸੀ ਸਾਡੇ ਪਰਿਵਾਰ ਨੇ ਜਾਂ ਝੋਨੇ ਤੇ ਕੰਮ ਕਰਨਾ ਸੀਗਾ ਉਹ ਮਰ ਗਏ ਤੇ ਫਿਰ ਅਸੀਂ ਵੀ ਤਾਂ ਸਾਡਾ ਵੀ ਤਾਂ ਨੁਕਸਾਨ ਹੋਇਆ ਨਾ ਸੋ ਸਾਰਿਆਂ ਨੂੰ ਜਿਹੜਾ ਖੇਤੀ ਨਾਲ ਰਿਲੇਟਡ ਚੁੱਲਾ ਚੱਲਦਾ ਹੈ ਉਹਦੇ ਚ ਚਾਹੇ ਮਜ਼ਦੂਰ ਨੇ ਚੇ ਕਿਸਾਨ ਨੇ ਚਾਹੇ ਛੋਟੇ ਨੇ ਚਾਹੇ ਵੱਡੇ ਸਾਰੇ